ਸੈਲ ਰਿਮਾਂਡ ਦੇ ਕੀਤਾ ਹਾਂਜੀ ਆ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਕਿੰਨੇ ਦਿਨਾਂ ਵਾਸਤੇ ਜੀ ਜੀ ਟ੍ਰੈਡੀਸ਼ਨਲੀ ਹੁੰਦਾ ਜੀ ਅੱਗੇ ਤੋਂ ਚੌਂ ਚੌਂ ਦੰਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ ਹਾਂਜੀ ਹੁਣ ਕੰਡੀਸ਼ਨ ਦਾ ਰਿਮਾਂਡ ਭੇਜਤਾ ਹੈਗਾ ਬਾਕੀ ਸਾਡੀ ਇਨਵੈਸਟੀਗੇਸ਼ਨ ਹਜੇ ਨਾ ਦੋ ਦੋ ਆਪਣਾ ਪ੍ਰਾਇਲ ਕੋ ਫੜੇ ਹੋਈ ਹੈ ਅੱਜ 8 ਹੋ ਗਈ 8 ਦਿਨਾਂ ਦੇ ਅਸਤਤਲਾਂ ਦੇ ਵਿੱਚ ਕੋਈ ਵੀ ਸਾਹਮਣੇ ਨਹੀਂ ਆਏਗੀ ਦੇਖੋ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਜੋ ਆਇਆ ਸੀ ਉਹਨੂੰ ਹਾਲ ਟੈਸਟ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਜੀ ਤੇ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਬਲੀਕਲੀ ਅਸੀਂ ਕੁਝ ਵੀ ਡਿਸਕਲੋਸ ਨਹੀਂ ਕਰ ਸਕਦੇ ਤੇਰਾ ਪੰਜਾਬ 파ਟਨਰ ਬਿਨਾ ਸਾਰੇ ਦਾ ਨਹੀਂ ਹਜੇ ਇੱਕ ਕਯੂ ਜੋਰ ਹੈ ਜਿਹੜੇ ਰਿਸਪੈਕਟ ਸਰ ਅਕਾਊਂਟ ਤੇ 10 ਲੱਖ ਰੁਪਏ ਬਾਰੇ ਕੀ ਗੱਲ ਚਲ ਰਹੀ ਹੈ ਮੈਂ ਉਹੀ ਤੁਹਾਨੂੰ ਦੱਸ ਰਹਿਣਾ ਜੀ ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਪਰ ਜੋ ਵੀ ਇਨਵੈਸਟੀਗੇਸ਼ਨ ਹੈ ਉਹ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਟੰਗਾਈ ਨਹੀਂ ਦੀ ਪੜਤਾਲ ਕਰ ਰਹੇ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਗਲੀ ਕਾਰਵਾਈ ਅਮਲ ਵਿੱਚ ਲਿਆ ਤੇ ਹਰਿਆਣਾ ਨਾਲ ਲੈ ਕੇ ਜਦ ਜੱਟਾ ਚਲੇ ਹਰਿਆਣਾ ਤੇ ਜਾਣਗੇ ਆ ਜਿਹੜੇ ਲਿੰਕ ਨੂੰ ਲੈ ਕੇ ਰੱਖਿਆ ਤਾਂ ਮੈਂ ਤੁਹਾਨੂੰ ਇਹ ਦੱਸਿਆਗਾ ਨਾ ਜੀ ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ ਬਟ ਜੋ ਇਨਵੈਸਟੀਗੇਸ਼ਨ ਦਾ ਪਾਈਆਂ ਚੀਜ਼ਾਂ ਸੀ ਉਹਨੂੰ ਪਬਲੀਕਲੀ ਫਿਲਹਾਲ ਨਹੀਂ ਡਿਸਕਲੋਸ ਕਰ ਸਕਦੇ ਠੀਕ ਇਨਵੈਸਟੀਗੇਸ਼ਨ ਜਦੋਂ ਕੰਪਲੀਟ ਹੋ ਜੂਗੀ ਅਸੀਂ ਉਹਦੀ ਫਾਈਨਲ ਰਿਪੋਰਟ ਉੱਤੇ ਆ ਕੇ ਮਾਨਯੋਗ ਅਦਾਲਤ ਪੇਸ਼ ਕਰ ਦਿਆਂਗੇ ਜੀ ਉਸ ਤੋਂ ਬਾਅਦ ਜੋ ਵੀ ਜੇ ਵੀ ਸਾਹਿਬ ਇੱਕ ਅਦੇ ਬਲਿੰਦਰ ਸਿੰਘ ਨਾਲ ਕੁਝ ਨਾ ਕੁਝ ਆਇਆ ਹੈ ਉਹ ਸਾਹਮਣੇ ਜਿਹੜਾ ਦਸਤਲਜੋਗ ਹੋਊਗਾ ਕਿ ਵੀ ਹਾਂ ਹੁਣ ਤੱਕ ਇਹਦੇ ਵਿੱਚ ਆਹ ਚੀਜ਼ ਸਾਹਮਣੇ ਆਈ ਹੈ ਜੀ ਜੇ ਕੋਈ ਕਈ ਡਾਡਾ ਕੀ ਹੋਈਆਂ ਤੇ ਸਾਹਮਣੇ ਆਉਂਦੀਆਂ ਪਰ ਇਹ ਹੋਣਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇਫੈਕਟ ਕਰ ਸਕਦੇ ਪੁਲਿਸ ਦੀ ਬੇਰਾਨਮੀ ਬਹੁਤ ਹੋ ਰਹੀ ਹੈ ਇਸ ਕੇ ਤੇ ਬੋਲ ਲਖ ਨੂੰ ਹੁਣ ਤੱਕ ਦੋ ਤਿੰਨ ਵਾਰੀ ਪੁਲਿਸ ਨੂੰ ਰਿਮਾਂਡ ਮਿਲਿਆ ਕੁਝ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ ਤਿੰਨ ਵਾਰੀ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ ਮੈਂ ਇਹ ਕਹਿ ਰਿਹਾ ਹਾਂ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ ਇਸ ਕਰਕੇ ਅਸੀਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਕੁ ਇਹ ਦੇਖੋ মিডিਆ ਦੀ ਆਪਣੇ ਤੁਸੀਂ ਕਹਿ ਸਕਦੇ ਹੋ ਨਹੀਂ ਕਹਿ ਸਕਦੇ ਤੁਸੀਂ ਦੇਖਣਾ ਕਿ ਮੇਰਾ ਕੇਐਬੀ ਇਨਵੈਸਟੀਗੇਸ਼ਨ ਚੱਲ ਰਹੀ ਆ ਅਜੇ ਵੀ ਕੰਟੀਨਿਊਸ ਚੱਲ ਰਹੀ ਆ ਜੀ ਇੱਕ ਅਕਿਊਜ਼ ਦੀ ਅਰੈਸਟ ਪੈਂਡਿੰਗ ਹੈ ਜੀ ਜਦੋਂ ਕਿਊਜ਼ ਅਰੈਸਟ ਹੋ ਜਾਊਗਾ ਅਸੀਂ ਚਲਾਨ ਪੇਸ਼ ਅਦਾਲਤ ਕਰਾਂਗੇ ਜੀ ਪੰਜਾਬ ਐਂਸੀ ਹੋਰ ਵੀ ਤੁਹਾਡੇ ਨਾਲ ਜਿਹੜਾ ਹੈਗਾ ਜਾਣਕਾਰੀ ਹੈ ਮਾਨ ਦੇ ਨਹੀਂ ਦੇਖੋ ਕੋਈ ਚੀਜ਼ ਦਾ ਘਟਨ ਕੀਤਾ ਹੋਏ ਕੋਈ ਐਸਐਸ ਵਾਰ ਥਾਣਾ ਕਨਾਲ ਦੀ ਪੋਸਟ ਵੱਲੋਂ ਪੁਲਿਸ ਵੱਲੋਂ ਹੀ ਇਹਦੀ ਰਿਪੋਰਟ ਕੀਤੀ ਆਪਰੇ ਤਰਫੋਂ ਕੋਈ ਸਿੱਟ ਕੱਤੀ ਹੋਈ ਹੈ ਕੋਈ ਜਾਂਚ ਵੀ ਐਸਐਸਓ ਨਹੀਂ ਥਾਣਾ ਵੱਲੋਂ ਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਸੱਤੇ ਗਈ ਹੈ ਵਿਜ਼ ਮੈਂ ਕੋਈ ਨਹੀਂ ਦੱਸੀ ਜਾਂਦਾ ਮੈਂ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ ਟੀਮ ਗਈ ਹੈ ਨਹੀਂ ਮੈਂ ਇਥੇ ਪਬਲੀਕਲੀ ਡਿਸਕਲੋਸ ਕਰਦਾ ਮਨ ਲੂ ਟੀਮ ਗਈ ਹੈ ਉਹਦਾ ਇਮਪੈਕਟ ਹੁੰਦਾ ਜੀ ਇਨਵੈਸਟੀਗੇਸ਼ਨ ਦਾ ਪਤਾ ਲੱਗਿਆ ਕਿ ਇਸ ਦਾ ਵਿਸ਼ਾ ਸੀ ਨਹੀਂ ਡਿਸਕਲੋਸ ਕਰ ਪਰ ਉਸੇ ਰਿਸ਼ਤੇਦਾਰ ਚੱਕੇ ਸੀ ਕਿ ਸਾਨੂੰ ਦੇ ਇਹ ਪਤਾ ਲੱਗਿਆ ਸੀ ਨਹੀਂ ਨਹੀਂ ਜੀ ਜੋ ਹੈ ਇਨਵੈਸਟੀਗੇਸ਼ਨ ਲੱਗ ਰਹੀ ਹੈ ਅਰੇ ਇਹ ਬਲਵਿੰਦਰ ਸਿੰਘ ਦੀ ਗੱਲ ਕਰੀਏ ਤਾਂ ਬਲਵਿੰਦਰ ਸਿੰਘ ਵੀ ਹਾਲ ਤੱਕ ਕਰਾਚੀ ਨਹੀਂ ਕੀਤਾ ਜੀ